ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਅੱਜ ਜਪੁਜੀ ਸਾਹਿਬ ਜੀ ਦੀ 16 ਨੰਬਰ ਪੌੜੀ ਦੀ ਸੰਥਿਆ ਲੱਗੇ ਹਾਂ ਕਰਨ ਅਤੇ ਸੰਖੇਪ ਅਰਥ ਵੀ ਵਿਚਾਰਾਂਗੇ। ਪੰਚ ਪ੍ਰਵਾਣ, ਪ੍ਰਵਾਣ ਤੇ ਵਿਸਰਾਮ ਲਗਾਉਣਾ ਹੈ ਸਾਧ ਸੰਗਤ ਜੀ। ਅਤੇ ਜਿਹੜੇ ਜਿਹੜੇ ਅੱਖਰ ਸਤਿਗੁਰੂ ਪਾਤਸ਼ਾਹ ਜੀ ਨੇ ਵਰਤੇ ਨੇ, ਉਹਦੇ ਵਿੱਚ ਕੋਈ ਖਾਸ ਕਾਰਨ ਹੈ ਤਾਂ ਹੀ ਉਹਨਾਂ ਨੇ ਉਹ ਵਰਤੇ ਨੇ। ਉਹਨਾਂ ਅੱਖਰਾਂ ਨਾਲ ਰਲਦੇ ਮਿਲਦੇ ਅੱਖਰ ਜੇਕਰ ਆਪਾਂ ਆਪਣੀ ਮਰਜ਼ੀ ਨਾਲ ਵਰਤਣ ਲੱਗੀਏ ਤਾਂ ਫਿਰ ਗੁਰਬਾਣੀ ਦਾ ਨਿਰਾਦਰ ਹੋਵੇਗਾ। ਇਸ ਲਈ ਪ੍ਰਵਾਣ ਅਖੀਰ ਤੇ ਨਾਣਾ ਲੱਗਾ ਹੈ, ਨੰਨਾ ਨਹੀਂ ਲਗਾਉਣਾ ਆਪਣੇ ਕੋਲੋਂ। ਨੰਨੇ ਨਾਲ ਪ੍ਰਵਾਨ ਇਸ ਤਰ੍ਹਾਂ ਬਣੇਗਾ, ਇਹ ਨਾਣਾ ਹੈ ਪ੍ਰਵਾਣ। ਪੰਚ ਕੌਣ ਨੇ? ਜਿਨ੍ਹਾਂ ਨੇ ਪਿੱਛੇ ਜੋ 8 ਸ਼ਬਦ ਆਏ ਨੇ, 4 ਸੁਣਨ ਦੇ ਬਾਰੇ, 4 ਮੰਨਣ ਦੇ ਬਾਰੇ, ਜਿਨ੍ਹਾਂ ਜਿਨ੍ਹਾਂ ਨੇ ਧਿਆਨ ਬਿਰਤੀ ਟਿਕਾ ਕੇ ਸਹੀ ਢੰਗ ਦੇ ਨਾਲ ਪ੍ਰਮਾਤਮਾ ਦੇ ਨਾਮ ਨੂੰ ਸੁਣਿਆ ਹੈ, ਕਥਾ ਕੀਰਤਨ ਨੂੰ ਸੁਣਿਆ ਹੈ, ਬਾਣੀ ਨੂੰ ਸੁਣਿਆ ਹੈ, ਅਤੇ ਜਿਹੜਾ ਹੁਕਮ ਸੀਗਾ ਉਸ ਬਾਣੀ ਦੇ ਵਿੱਚ, ਸ਼ਬਦਾਂ ਦੇ ਵਿੱਚ, ਔਰ ਗੁਰੂ ਜੀ ਨੇ ਜੋ ਹੁਕਮ ਲਾਏ ਨੇ ਸਿੱਖ ਨੂੰ, ਰਹਿਤ ਮਰਿਆਦਾ ਰੱਖਣ ਵਾਲੇ ਵੀ, ਉਹਨਾਂ ਨੂੰ ਮੰਨਿਆ ਹੈ, ਉਹ ਪੰਚ ਬਣ ਗਏ ਨੇ। ਔਰ ਉਹਨਾਂ ਪੰਚਾਂ ਦੇ ਬਾਰੇ ਪੰਚ ਸ਼ਬਦ ਕਿਉਂ ਵਰਤਿਆ ਗਿਆ? ਦੇਖੋ, ਪੰਜ ਪੰਜ ਦੀ ਗਿਣਤੀ ਜਿਹੜੀ ਹੈ ਇਹ ਬੜੀ ਪ੍ਰਵਾਨ ਹੋਈ ਹੈ। ਜਿਸ ਤਰ੍ਹਾਂ ਜਿਨ੍ਹਾਂ ਦੇ ਅੰਦਰ ਪੰਜ ਇਹ ਸ਼ੁਭ ਗੁਣ ਨੇ, ਸਤ, ਸੰਤੋਖ, ਦਇਆ, ਧਰਮ ਤੇ ਧੀਰਜ, ਇਹ ਪੰਜ ਜਿਨ੍ਹਾਂ ਦੇ ਅੰਦਰ ਇਹ ਸ਼ੁਭ ਗੁਣ ਹਨ ਅਤੇ ਜਿਨ੍ਹਾਂ ਨੇ ਪੰਜ ਜਿਹੜੇ ਨੇ ਉਹ ਸ਼ਬਦ, ਸਪਰਸ਼, ਰੂਪ, ਰਸ, ਗੰਧ, ਇਹ ਵਿਸ਼ੇ ਮੰਨੇ ਜਾਂਦੇ ਨੇ। ਇਹਨਾਂ ਦੇ ਵੱਲੋਂ ਆਪਣੇ ਪੰਜ ਹੀ ਗਿਆਨ ਇੰਦਰੇ ਰੋਕੇ ਹੋਏ ਨੇ, ਭਾਵ ਦੀਦੇ ਜਿਹੜੇ ਨੇ ਉਹ ਰੋਕੇ ਹੋਏ ਨੇ ਤੇ ਉਹ ਬਣ ਗਏ ਨੇ ਪੰਚ। ਪੰਚ ਦਾ ਅਰਥ ਹੈ ਮੁਖੀ, ਸ਼ਿਰੋਮਣੀ, ਮਹਾਨ। ਜਿਸ ਤਰ੍ਹਾਂ ਸੰਸਾਰ ਦੇ ਵਿੱਚ ਇੱਕ ਅਹੁਦੇ ਦਾ ਨਾਮ ਹੈ ਰਾਜਾ, ਤੇ ਇਸੇ ਤਰ੍ਹਾਂ ਗੁਰੂ ਮਹਾਰਾਜ ਪਾਤਸ਼ਾਹ ਜੀ ਦੀ ਬੰਦਗੀ ਕਰਨ ਵਾਲੇ ਵੀ ਜਿਹੜੇ ਨੇ ਉਹ ਵੀ ਰਾਜੇ ਹੁੰਦੇ ਨੇ, ਉਹ ਰਾਜਿਆਂ ਦੇ ਵੀ ਰਾਜੇ ਹੁੰਦੇ ਨੇ। ਇਸੇ ਤਰ੍ਹਾਂ ਦੁਨੀਆ ਦੇ ਅੰਦਰ ਜਿਹੜਾ ਕੁਝ ਹਿੱਸੇ ਦਾ, ਮੁਹੱਲੇ ਦਾ, ਆਬਾਦੀ ਦਾ ਮੁਖੀਆ ਬਣਾਇਆ ਹੋਵੇ, ਉਹਨੂੰ ਕਹਿੰਦੇ ਨੇ ਪੰਚ।
ਤੇ ਇਧਰ ਵਾਹਿਗੁਰੂ ਦੇ ਪਿਆਰੇ, ਪਰਮੇਸ਼ਰ ਦੇ ਪਿਆਰੇ, ਉਹਨਾਂ ਦੀਆਂ ਵੀ ਅਕਾਲ ਪੁਰਖ ਨੇ ਕੁਝ ਕੁਝ ਹਿੱਸੇ ਦੇ ਵਿੱਚ ਡਿਊਟੀਆਂ ਲਗਾਈਆਂ ਹੁੰਦੀਆਂ ਨੇ, ਕਿਉਂਕਿ ਉਹ ਵੀ ਕੁਝ ਆਪਣੇ ਏਰੀਏ ਦੀ ਸਤ ਸੰਗਤ, ਸਾਧ ਸੰਗਤ ਦੀ ਅਗਵਾਈ ਕਰਦਾ ਹੈ, ਉਹਨਾਂ ਨੂੰ ਸ੍ਰੇਸ਼ਟ ਗਿਆਨ ਦਿੰਦਾ ਹੈ ਔਰ ਉਹ ਵੀ ਧਰਮ ਦੇ ਅੰਦਰ ਮੁਖੀ ਹੁੰਦਾ ਹੈ। ਇਸ ਲਈ ਇਹ ਪੰਚ ਸ਼ਬਦ ਆਇਆ ਹੈ। ਪੰਚ ਸ਼ਬਦ ਦੀ ਬੜੀ ਗਹਿਰੀ ਡੂੰਘੀ ਵਿਆਖਿਆ ਹੈ। ਔਰ ਇਹ ਜਿਹੜੇ ਪੰਚ ਨੇ, ਇਹ ਪ੍ਰਵਾਨ, ਇਹ ਅਕਾਲ ਪੁਰਖ ਵਾਹਿਗੁਰੂ ਦੇ ਦਰ ਦੇ ਉੱਤੇ ਇਹ ਪ੍ਰਵਾਨ ਹੁੰਦੇ ਨੇ। ਅੱਗੇ ਹੈ ਅੱਧੀ ਪੰਕਤੀ ਦਾ ਪਿਛਲਾ ਹਿੱਸਾ, ਪੰਚ ਪ੍ਰਧਾਨ। ਜਿਹੜੇ ਪੰਚ ਹਨ, ਜਿਨ੍ਹਾਂ ਦੇ ਅੰਦਰ ਪੰਜ ਇਹ ਗੁਣ ਹਨ, ਸਤ, ਸੰਤੋਖ, ਧੀਰਜ, ਧਰਮ, ਦਇਆ, ਇਹ ਪ੍ਰਧਾਨ ਹਨ। ਔਰ ਪ੍ਰਧਾਨ ਜਿਹੜਾ ਸ਼ਬਦ ਹੈ, ਇਹਦੇ ਅਖੀਰ ਤੇ ਨੰਨਾ ਲੱਗਾ ਹੈ, ਇੱਥੇ ਨਾਣਾ ਨਹੀਂ ਲਗਾਉਣਾ ਹੈ ਆਪਣੀ ਮਰਜ਼ੀ ਨਾਲ, ਇਹ ਬੋਲਣਾ ਹੈ ਪ੍ਰਧਾਨ। ਤੇ ਧੱਦਾ ਜਿਹੜਾ ਹੈ, ਇਹ ਅੱਧਾ ਦੱਦੇ ਦੀ ਆਵਾਜ਼ ਕੱਢਦਾ ਹੈ, ਇਸ ਕਰਕੇ ਇਹ ਸ਼ਬਦ ਸਾਡੀ ਬੋਲੀ ਵਿੱਚ, ਪੰਜਾਬੀ ਬੋਲੀ ਵਿੱਚ ਲਿਖਿਆ ਧੱਦੇ ਨਾਲ ਜਾਂਦਾ ਹੈ ਔਰ ਆਵਾਜ਼ ਜਿਹੜੀ ਉਹ ਦੱਦੇ ਦੀ ਨਿਕਲਦੀ ਹੈ। ਇਹ ਅੱਧੀ ਦੱਦੇ ਦੀ ਆਵਾਜ਼ ਤੇ ਅੱਧੀ ਧੱਦੇ ਦੀ ਆਵਾਜ਼, ਇਹਨੂੰ ਕਿਹਾ ਜਾਂਦਾ ਹੈ ਪ੍ਰਧਾਨ। ਅਗਲਾ ਬਚਨ ਹੈ, ਪੰਚੇ ਪਾਵਹਿ, ਪਾਵਹਿ ਤੇ ਵਿਸਰਾਮ ਹੈ। ਇਹ ਜਿਨ੍ਹਾਂ ਨੇ ਪੰਜ ਸ਼ੁਭ ਗੁਣ ਆਪਣੇ ਅੰਦਰ ਧਾਰਨ ਕੀਤੇ ਨੇ ਤੇ ਪੰਜ ਵਿਕਾਰਾਂ ਵੱਲੋਂ ਆਪਣੇ ਪੰਜ ਹੀ ਗਿਆਨ ਇੰਦਰੀਆਂ ਨੂੰ ਜਿਹੜਾ ਹੈ ਉਹ ਰੋਕਿਆ ਹੋਇਆ ਹੈ ਤੇ ਉਹ ਬਣ ਗਏ ਨੇ ਧਰਮ ਦੇ ਅੰਦਰ ਮੁਖੀ। ਉਹ ਪਾਵਹਿ, ਉਹ ਪ੍ਰਾਪਤ ਕਰਦੇ ਨੇ ਕੀ? ਦਰਗਹਿ ਮਾਨ। ਅਕਾਲ ਪੁਰਖ ਪਰਮੇਸ਼ਰ ਦੀ ਦਰਗਾਹ ਦੇ ਅੰਦਰ ਉਹ ਸਤਿਕਾਰ ਪ੍ਰਾਪਤ ਕਰਦੇ ਨੇ। ਮਾਨ, ਨੰਨਾ ਲਗਾਉਣਾ ਹੈ ਇੱਥੇ, ਮਾਣ ਨਹੀਂ ਕਹਿਣਾ, ਨਾਣਾ ਨਹੀਂ ਲਗਾਉਣਾ ਹੈ, ਨੰਨਾ ਲਗਾਉਣਾ ਹੈ, ਮਾਨ। ਔਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਨ ਵਾਲੇ ਇਹ ਜਿਹੜੇ ਪੰਚ ਨੇ, ਪੰਚੇ ਸੋਹੇ, ਇੱਥੇ ਵਿਸਰਾਮ ਹੈ। ਔਰ ਸੋਹੇ ਸ਼ਬਦ ਦੇ ਵਿੱਚ ਦੋ ਹਾਹੇ ਹਨ, ਦੋਨਾਂ ਹਾਹਿਆਂ ਦੀ ਆਵਾਜ਼ ਕੱਢਣੀ ਹੈ, ਇੱਥੇ ਸੋਹੇ ਨਹੀਂ ਬੋਲਣਾ ਹੈ, ਸੋਹੇ। ਦਰ ਰਾਜਾਨ, ਜਿਹੜੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਜਪ ਕੇ ਮੁਖੀ ਹੋ ਗਏ ਨੇ, ਉੱਚੇ ਹੋ ਗਏ ਨੇ, ਸ਼ਿਰੋਮਣੀ ਬਣ ਗਏ ਨੇ, ਉਹ ਸੋਭਾ ਪਾਉਂਦੇ ਹਨ। ਸੋਹੇ ਦਾ ਅਰਥ ਹੈ ਫੱਬਦੇ ਹਨ, ਸੋਭਾ ਪਾਉਂਦੇ ਨੇ। ਕਿੱਥੇ? ਦਰ ਰਾਜਾਨ।
ਰਾਜਿਆਂ ਦੇ ਰਾਜ ਦਰਬਾਰ ਦੇ ਵਿੱਚ ਉਹਨਾਂ ਨੂੰ ਆਦਰ ਸਤਿਕਾਰ ਦੇ ਨਾਲ ਜਿਹੜਾ ਹੈ ਉਹ ਬਿਠਾਇਆ ਜਾਂਦਾ ਹੈ ਅਤੇ ਰਾਜ ਦਰਬਾਰ ਦੇ ਵਿੱਚ ਬੈਠੇ ਉਹ ਫੱਬਦੇ ਤੇ ਸੋਭਾ ਪਾਉਂਦੇ ਨੇ। ਜਿਨ੍ਹਾਂ ਮਹਾਤਮਾ ਨੇ ਪੰਜ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹਨਾਂ ਨੂੰ ਜਿੱਤ ਲਿਆ ਹੈ, ਉਹ ਪਰਮੇਸ਼ਰ ਦੇ ਪਿਆਰੇ, ਉਹ ਇਸ ਸੰਸਾਰ ਦੇ ਅੰਦਰ ਵੀ ਰਾਜਿਆਂ ਦੇ ਦਰਬਾਰ ਵਿੱਚ ਇੱਜ਼ਤ, ਸਤਿਕਾਰ ਤੇ ਜਿਹੜਾ ਹੈ ਉਹ ਵਡਿਆਈ ਪ੍ਰਾਪਤ ਕਰਦੇ ਅਤੇ ਸੋਹੇ ਫੱਬਦੇ ਹਨ ਬੈਠੇ ਹੋਏ। ਅਤੇ ਉਹ ਫਿਰ ਰਾਜਾਨ ਪਰਮਾਤਮਾ ਦਾ ਨਾਮ ਹੈ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਜੋ ਦਰ ਹੈ ਸੱਚਖੰਡ, ਉੱਥੇ ਫਿਰ ਬੈਠੇ ਹੋਏ ਫੱਬਦੇ ਨੇ, ਸੋਭਾ ਪਾਉਂਦੇ ਨੇ। ਅਗਲੀ ਪੰਕਤੀ, ਪੰਚਾਂ ਕਾ, ਕਾ ਤੇ ਵਿਸਰਾਮ ਹੈ। ਇਹ ਜਿਹੜੇ ਵਾਹਿਗੁਰੂ ਪਰਮੇਸ਼ਰ ਦੀ ਬਾਣੀ ਨੂੰ ਸਰਵਣ ਕਰ ਕਰਕੇ, ਹੁਕਮਾਂ ਨੂੰ ਮੰਨ ਮੰਨ ਕੇ, ਪੰਜਾਂ ਵਿਕਾਰਾਂ ਨੂੰ ਆਪਣੇ ਅੰਦਰੋਂ ਰੋਕ ਕੇ, ਪੰਜ ਵਿਸ਼ੇ ਸ਼ਬਦ ਸਪਰਸ਼ ਰੂਪ ਰਸ ਗੰਧ ਦੇ ਵੱਲੋਂ ਪੰਜ ਆਪਣੇ ਗਿਆਨ ਇੰਦਰੀਆਂ ਨੂੰ ਰੋਕ ਕੇ, ਪੰਜ ਹੀ ਆਪਣੇ ਅੰਦਰ ਸ਼ੁਭ ਗੁਣ ਰੂਪ ਧਾਰਨ ਕਰਕੇ, ਸਤ, ਸੰਤੋਖ, ਦਇਆ, ਧਰਮ, ਧੀਰਜ, ਇਹਨਾਂ ਨੂੰ ਧਾਰਨ ਕਰਕੇ ਜਿਹੜੇ ਪੰਚ ਬਣ ਗਏ ਨੇ, ਪੰਚਾ ਕਾ, ਉਹਨਾਂ ਮਹਾਨ ਮੁਖੀ ਸ਼ਿਰੋਮਣੀ ਗੁਰਮੁਖਾਂ ਦਾ ਗੁਰ ਏਕ ਧਿਆਨ, ਇੱਕ ਗੁਰੂ ਜੀ ਦੇ ਵਿੱਚ ਹੀ ਧਿਆਨ ਰਹਿੰਦਾ ਹੈ, ਦਿਨੇ ਵੀ ਰਾਤ ਵੀ। ਗੁਰਬਾਣੀ ਸਾਡਾ ਗੁਰੂ ਹੈ ਔਰ ਉਹਨਾਂ ਗੁਰਸਿੱਖਾਂ ਦਾ ਗੁਰਬਾਣੀ ਦੇ ਵਿੱਚ ਹੀ ਧਿਆਨ ਰਹਿੰਦਾ ਹੈ। ਧਿਆਨ, ਨੰਨੇ ਦੀ ਆਵਾਜ਼ ਕੱਢਣੀ ਹੈ, ਧਿਆਨ, ਤੇ ਅਖੀਰ ਤੇ ਨਾਣਾ ਨਹੀਂ ਲਗਾਉਣਾ ਹੈ। ਜੇ ਕੋ ਕਹੈ, ਕਹੈ ਤੇ ਵਿਸਰਾਮ ਹੈ। ਜੇ ਕੋਈ ਇਹ ਆਖੇ, ਕਰੈ ਵਿਚਾਰ, ਕਿ ਮੈਂ ਰੱਬ ਦੇ ਬਾਰੇ ਵਿਚਾਰਾਂ ਕਰਦਾ ਹਾਂ, ਮੈਂ ਰੱਬ ਦੇ ਬਾਰੇ ਵਿਚਾਰ ਕਰਨੀ ਜਾਣਦਾ ਹਾਂ ਤੇ ਮੈਂ ਪਰਮੇਸ਼ਰ ਦੇ ਬਾਰੇ ਜਿਹੜੀ ਵਿਚਾਰ ਚਰਚਾ ਹੈ ਉਹ ਸਾਰੀ ਸਿੱਖ ਲਈ ਹੈ ਔਰ ਕਥਨ ਕੀਤੀ ਹੈ ਔਰ ਕਥਨ ਕਰਦਾ ਹਾਂ, ਮੈਂ ਕਥਨ ਕਰਨ ਦੀ ਜਿਹੜੀ ਹੈ ਉਹ ਯੋਗਤਾ ਰੱਖਦਾ ਹਾਂ। ਤਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਫਰਮਾਉਂਦੇ ਨੇ, ਕਰਤੇ ਕੈ ਕਰਣੈ, ਕਰਤਾ ਜਿਹੜਾ ਅਕਾਲ ਪੁਰਖ ਸਾਰੇ ਸੰਸਾਰ ਸ੍ਰਿਸ਼ਟੀ ਨੂੰ, ਖੰਡਾਂ ਬ੍ਰਹਮੰਡਾਂ ਨੂੰ ਕਰਨ ਵਾਲਾ, ਬਣਾਉਣ ਵਾਲਾ ਹੈ, ਕੈ ਉਸਦੇ, ਕਰਣੈ ਜਿਹੜੇ ਕੀਤੇ ਹੋਏ ਬਣਾਏ ਹੋਏ ਖੰਡ ਬ੍ਰਹਮੰਡ ਹਨ, ਪਦਾਰਥ ਹਨ, ਨਾਹੀ ਸੁਮਾਰ, ਉਸ ਦਾ ਹੀ ਨਹੀਂ ਅੰਤ ਪਾਇਆ ਜਾ ਸਕਦਾ। ਸੁਮਾਰ ਅੰਤ, ਉਸ ਦਾ ਹੀ ਕੋਈ ਅੰਤ ਨਹੀਂ ਹੈ। ਉਸ ਦੀ ਬਣਾਈ ਹੋਈ ਸ੍ਰਿਸ਼ਟੀ ਦਾ ਹੀ, ਉਸ ਦੇ ਬਣਾਏ ਹੋਏ ਪਦਾਰਥਾਂ ਦਾ ਹੀ ਕੋਈ ਅੰਤ ਨਹੀਂ ਹੈ, ਤਾਂ ਉਸ ਬਣਾਵਣ ਵਾਲੇ ਦੇ ਬਾਰੇ ਕੌਣ ਅੰਤ ਪਾ ਸਕਦਾ ਹੈ? ਕਰਤੇ ਸ਼ਬਦ ਦੀ ਤੱਤੇ ਤੇ ਇੱਕ ਲਾਂ ਹੈ, ਇੱਥੇ ਆਪਣੀ ਮਰਜ਼ੀ ਨਾਲ ਕਰਤੈ ਨਹੀਂ ਬੋਲਣਾ ਅਤੇ ਅੱਗੇ ਕੱਕੇ ਨੂੰ ਦੁਲਾਵਾਂ ਹੈ, ਕੱਕੇ ਦੁਲਾਈਆਂ ਕੈ, ਉੱਥੇ ਕੱਕੇ ਲਾਵਾਂ ਕੇ ਨਹੀਂ ਬੋਲਣਾ। ਅੱਗੇ ਕਰਣੈ, ਣਾਣੇ ਦੁਲਾਈਆਂ ਣੈ, ਉੱਥੇ ਇੱਕ ਲਾਂ ਲਾ ਕੇ ਣਾਣੇ ਲਾਵਾਂ ਣੇ, ਕਰਨੇ ਨਹੀਂ ਬੋਲਣਾ, ਕਰਣੈ ਇਸ ਤਰ੍ਹਾਂ ਬੋਲਣਾ ਹੈ ਜੀ। ਇਸੇ ਦੇ ਵਿੱਚ ਹੀ ਗੁਰੂ ਸਾਹਿਬ ਦੀਆਂ ਖੁਸ਼ੀਆਂ ਮਿਲਦੀਆਂ ਨੇ, ਜਦੋਂ ਆਪਾਂ ਲਗਾ ਮਾਤਰਾ ਦੀਆਂ ਸਹੀ ਆਵਾਜ਼ਾਂ ਕੱਢਾਂਗੇ ਤਾਂ। ਅੱਗੇ ਮਹਾਰਾਜ ਪਾਤਸ਼ਾਹ ਦਾ ਬਚਨ ਹੈ, ਧੌਲ ਧਰਮ ਦਇਆ ਕਾ ਪੂਤ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਇਆ ਕਿ ਧਰਮ ਨੂੰ ਹੀ ਬਲਦ ਆਖਿਆ ਗਿਆ ਹੈ, ਜੋ ਕਿ ਦਇਆ ਕਾ ਪੂਤ, ਦਇਆ ਦਾ ਹੀ ਪੁੱਤਰ ਹੈ। ਦਇਆ ਵਾਲੇ ਗੁਣ ਹਿਰਦੇ ਵਿੱਚ ਹੋਵਣ ਤਾਂ ਫਿਰ ਧਰਮ ਵਾਲੇ ਗੁਣ ਇਨਸਾਨ ਦੇ ਹਿਰਦੇ ਵਿੱਚੋਂ, ਸੁਭਾਅ ਦੇ ਵਿੱਚੋਂ ਜਨਮ ਲੈਂਦੇ ਨੇ। ਸੰਤੋਖ ਥਾਪ ਰਖਿਆ ਜਿਨ ਸੂਤ। ਜਿਸ ਧਰਮ ਨੇ ਸੰਤੋਖ ਦਾ ਗੁਣ ਧਰਮੀ ਪੁਰਸ਼ਾਂ ਨੂੰ ਦੇ ਕੇ ਤਾਂ ਸਾਰੇ ਸੰਸਾਰ ਨੂੰ ਜਿਹੜਾ ਹੈ ਥਾਪ ਰੱਖਿਆ, ਇਸ ਸ੍ਰਿਸ਼ਟੀ ਨੂੰ ਟਿਕਾ ਰੱਖਿਆ ਹੈ। ਜਿਨ ਸੂਤ, ਸੂਤਰ ਦੇ ਵਿੱਚ, ਮਰਿਆਦਾ ਦੇ ਵਿੱਚ, ਨਿਯਮਾਂ ਦੇ ਵਿੱਚ। ਜੇ ਕੋ ਬੁੱਝੈ, ਬੁੱਝੈ ਨੂੰ ਭਾਰਾ ਕਰਕੇ ਬੋਲਣਾ ਹੈ, ਬੁੱਝੈ ਦਾ ਅਰਥ ਹੈ ਸਮਝਣਾ। ਜੇ ਕੋਈ ਇਸ ਗੱਲ ਨੂੰ ਦਾਅਵੇ ਦੇ ਨਾਲ, ਜਿੱਦ ਦੇ ਨਾਲ ਬੁੱਝੈ, ਆਖੇ ਕਿ ਮੈਂ ਬੁੱਝ ਲਿਆ ਹੈ ਤੇ ਸੱਚਮੁੱਚ ਹੀ ਬਲਦ ਹੀ ਧਰਤੀ ਦੇ ਥੱਲੇ ਖੜ੍ਹਾ ਹੈ, ਹੋਵੈ ਸਚਿਆਰ, ਤੇ ਇਸ ਤਰ੍ਹਾਂ ਸੱਚਾ ਬਣਨ ਦੀ ਕੋਸ਼ਿਸ਼ ਕਰੇ, ਤਾਂ ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਫਰਮਾਉਂਦੇ ਨੇ ਕਿ ਧਵਲੈ ਉੱਪਰ ਕੇਤਾ ਭਾਰ। ਪਾਤਸ਼ਾਹ ਫਰਮਾਉਂਦੇ, ਮੈਂ ਪੁੱਛਦਾ ਹਾਂ ਕਿ ਉਸ ਬਲਦ ਦੇ ਉੱਤੇ ਫਿਰ ਕਿਤਨਾ ਕੁ ਭਾਰ ਹੈ, ਕਿਉਂਕਿ ਉਸ ਬਲਦ ਦੇ ਥੱਲੇ ਇੱਕ ਹੋਰ ਧਰਤੀ ਹੋਏਗੀ, ਇਸ ਕਰਕੇ ਅੱਗੇ ਤੋਂ ਅੱਗੇ ਧਰਤੀਆਂ ਹੋਣਗੀਆਂ, ਕਿੰਨਾ ਭਾਰ ਹੋਏਗਾ, ਕੁੱਲ ਭਾਰ ਉਸ ਬਲਦ ਦੇ ਉੱਤੇ ਕਿੰਨਾ ਹੋਵੇਗਾ। ਧਰਤੀ ਹੋਰ ਪਰੈ ਹੋਰ ਹੋਰ। ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਭਾਈ ਆਹ ਜਿਹੜੀ ਧਰਤੀ ਹੈ, ਇਸ ਤੋਂ ਪਰੈ ਦਾ ਅਰਥ ਹੈ ਇਸ ਤੋਂ ਥੱਲੇ ਹੋਰ ਧਰਤੀ ਹੋਵੇਗੀ, ਉਸ ਦੇ ਥੱਲੇ ਹੋਰ ਧਰਤੀ ਹੋਏਗੀ, ਉਸ ਦੇ ਥੱਲੇ ਹੋਰ ਧਰਤੀ ਹੋਏਗੀ, ਫਿਰ ਹਰੇਕ ਧਰਤੀ ਦੇ ਉੱਤੇ ਬਲਦ ਖੜ੍ਹਾ ਹੋਏਗਾ। ਫਿਰ ਜਿਹੜਾ ਸਭ ਤੋਂ ਥੱਲੇ ਬਲਦ ਹੋਵੇਗਾ, ਤਿਸ ਤੇ ਭਾਰ ਤਲੈ ਕਵਣ ਜ਼ੋਰ।
ਤਿਸ ਦੇ ਭਾਰ ਨੂੰ ਉਹ ਜਿਹੜਾ ਹੈ ਬਲਦ ਕਿਹੜੇ ਜ਼ੋਰ ਦੇ ਨਾਲ ਚੁੱਕ ਕੇ ਰੱਖਦਾ ਹੋਏਗਾ। ਸਾਰੀਆਂ ਉੱਪਰਲੀਆਂ ਧਰਤੀਆਂ ਤੇ ਉੱਪਰਲਿਆਂ ਬਲਦਾਂ ਦੇ ਭਾਰ ਨੂੰ ਜਿਹੜਾ ਸਾਰੀਆਂ ਧਰਤੀਆਂ ਤੋਂ ਥੱਲੇ ਬਲਦ ਹੋਵੇਗਾ, ਉਹ ਉਸ ਭਾਰ ਨੂੰ ਜਿਹੜਾ ਹੈ ਕਿਸ ਜ਼ੋਰ ਦੇ ਨਾਲ ਆਪਣੇ ਉੱਪਰ ਝੱਲ ਕੇ ਰੱਖ ਰਿਹਾ ਹੋਵੇਗਾ। ਇਸ ਲਈ ਕੋਈ ਬਲਦ ਨਹੀਂ ਹੈ, ਧਰਮ ਹੀ ਬਲਦ ਹੈ। ਜੀ ਜਾਤ ਰੰਗਾ ਕੇ ਨਾਵ। ਇਸ ਬਣਾਈ ਹੋਈ ਪਰਮਾਤਮਾ ਦੀ ਸ੍ਰਿਸ਼ਟੀ ਦੇ ਵਿੱਚ ਅਨੇਕ ਤਰ੍ਹਾਂ ਦੇ ਜੀ ਹਨ।
ਅਨੇਕ ਤਰ੍ਹਾਂ ਦੀਆਂ ਜੀਵਾਂ ਦੀਆਂ ਜਾਤਾਂ, ਅਨੇਕ ਤਰ੍ਹਾਂ ਦੇ ਜੀਵਾਂ ਦੇ ਰੰਗ ਅਤੇ ਅਨੇਕਾਂ ਹੀ ਜੀਵਾਂ ਦੇ ਨਾਮ ਹਨ। ਜੱਜੇ ਦੀ ਬਿਹਾਰੀ ਦੀ ਆਵਾਜ਼ ਸਾਧ ਸੰਗਤ ਜੀ ਲੰਬੀ ਕਰਕੇ ਬੋਲਣਾ ਹੈ, ਫਿਰ ਐੜੇ ਦੀ ਆਵਾਜ਼ ਵਿੱਚ ਹੀ ਸ਼ਾਮਲ ਹੋ ਜਾਂਦੀ ਹੈ। ਜੀ ਇਸ ਤਰ੍ਹਾਂ ਬੋਲਣਾ ਹੈ। ਸਭਨਾ ਲਿਖਿਆ ਵੁੜੀ ਕਲਾਮ। ਸਭਨਾ ਸਾਰਿਆਂ ਹੀ ਜੀਵਾਂ ਦੇ ਸਿਰ ਦੇ ਉੱਤੇ, ਮੱਥੇ ਦੇ ਉੱਤੇ ਅਕਾਲ ਪੁਰਖ ਨੇ ਲੇਖ ਲਿਖਿਆ ਹੋਇਆ ਹੈ। ਵੁੜੀ ਕਲਾਮ, ਵੁੜੀ ਦਾ ਅਰਥ ਹੈ ਚੱਲੀ ਹੋਈ ਹੈ, ਕਲਾਮ ਕਲਮ, ਪਰਮੇਸ਼ਰ ਦੇ ਵੱਲੋਂ ਲੇਖ ਲਿਖਣ ਵਾਲੀ ਕਲਮ ਜਿਹੜੀ ਹੈ ਸਭਨਾਂ ਦੇ ਮਸਤਕ ਵਿੱਚ ਪਰਾਲਬਧ ਦੇ ਵਿੱਚ ਚੱਲੀ ਹੋਈ ਹੈ। ਇਹੋ ਲੇਖਾ ਲਿਖ ਜਾਣੈ ਕੋਏ। ਅਕਾਲ ਪੁਰਖ ਵੱਲੋਂ ਇਹ ਲਿਖਿਆ ਹੋਇਆ ਲੇਖਾ ਜੇ ਕੋਈ ਕਈ ਸੌ ਸਾਲ ਤਪੱਸਿਆ ਕਰਕੇ ਜਾਂ ਆਪਣੀ ਅਕਲ ਦਾ ਅਭਿਮਾਨ ਕਰਦਾ ਹੋਇਆ ਕੋਈ ਜੀਵਾਂ ਦੇ ਇਸ ਲੇਖੇ ਨੂੰ ਆਖੇ ਕਿ ਮੈਂ ਜਾਣ ਲੈਣਾ ਹੈ ਜਾਂ ਮੈਂ ਜਾਣ ਲਿਆ ਹੈ ਜਾਂ ਮੈਂ ਸਾਰੇ ਲੇਖੇ ਦਾ ਪਤਾ ਲਾ ਕੇ ਹੀ ਛੱਡਾਂਗਾ ਕਿ ਜੀਵਾਂ ਦੇ ਸਿਰ 'ਤੇ ਪਰਮਾਤਮਾ ਨੇ ਕੀ ਲੇਖਾ ਲਿਖਿਆ ਹੈ, ਤਾਂ ਗੁਰੂ ਨਾਨਕ ਸਾਹਿਬ ਫਰਮਾਉਂਦੇ ਨੇ ਲੇਖਾ ਲਿਖਿਆ ਕੇਤਾ ਹੋਏ। ਮਹਾਰਾਜ ਕਹਿੰਦੇ ਅਸੀਂ ਪੁੱਛਦੇ ਹਾਂ ਕਿ ਤੂੰ ਐ ਇਨਸਾਨ ਕੀ ਅੰਦਾਜ਼ਾ ਲਗਾ ਲਏਗਾ ਕਿ ਉਹ ਕਿਤਨਾ ਕੁ ਵੱਡਾ ਲੇਖਾ ਹੈ ਜੋ ਅਕਾਲ ਪੁਰਖ ਨੇ ਸਾਰੇ ਜੀਵਾਂ ਦੇ ਸਿਰ 'ਤੇ ਲਿਖਿਆ ਹੋਇਆ ਹੈ। ਕੇਤਾ ਤਾਣ ਸੁਆਲਿਹੋ ਰੂਪ। ਅਕਾਲ ਪੁਰਖ ਦਾ ਕਿਤਨਾ ਤਾਣ, ਤਾਕਤ, ਜ਼ੋਰ ਹੈ, ਕੀ ਤੂੰ ਅੰਦਾਜ਼ਾ ਲਗਾ ਲਏਗਾ। ਸੁਆਲਿਹੋ ਰੂਪ, ਸੁਆਲਿਹੋ ਸੁੰਦਰਤਾ ਦੇ ਘਰ ਦਾ ਨਾਮ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਮੁਨਾਫਿਕ ਸ਼ਹਿਰ ਦਾ ਨਾਮ ਜਿਹੜਾ ਹੈ ਸੁਆਲਿਹੋ ਰੱਖਿਆ ਸੀ, ਸੁੰਦਰਤਾ ਦਾ ਘਰ। ਉਸ ਅਕਾਲ ਪੁਰਖ ਪਰਮੇਸ਼ਰ ਦਾ ਰੂਪ ਜਿਹੜਾ ਹੈ ਇਤਨਾ ਵੱਡਾ ਸੁੰਦਰਤਾ ਦਾ ਘਰ ਹੈ, ਤੂੰ ਕੀ ਅੰਦਾਜ਼ਾ ਲਗਾ ਲੇਗਾ। ਕੇਤੀ ਦਾਤ ਜਾਣੈ ਕੌਣ ਕੂਤ। ਕਿਤਨੀ ਵੱਡੀ ਉਸ ਵਿੱਚ ਦਾਤਾਂ ਦੇਣ ਦੀ ਸ਼ਕਤੀ ਹੈ। ਇਹ ਕਿਹੜਾ ਸਮਾਂ ਹੈ ਤੇ ਕੌਣ ਹੈ ਜਿਸ ਵਿੱਚ ਤਾਕਤ ਹੈ ਕਿ ਉਹ ਉਸ ਅਕਾਲ ਪੁਰਖ ਦੀਆਂ ਦਾਤਾਂ ਵੰਡਣ ਦੀ ਸ਼ਕਤੀ ਦਾ ਅੰਦਾਜ਼ਾ ਲਗਾ ਸਕੇ। ਕੀਤਾ ਪਸਾਓ, ਉਸ ਅਕਾਲ ਪੁਰਖ ਪਰਮੇਸ਼ਰ ਨੇ ਜਦੋਂ ਸ੍ਰਿਸ਼ਟੀ ਦਾ ਪਸਾਰਾ ਕੀਤਾ, ਏਕੋ ਕਵਾਓ, ਇੱਕ ਵਾਰ ਹੀ ਬਚਨ ਮੁਖ ਤੋਂ ਉਚਾਰਿਆ ਓੰਕਾਰ।
ਤਿਸ ਤੇ ਹੋਏ, ਹੋਏ ਤੇ ਵਿਸਰਾਮ, ਲੱਖ ਦਰਿਆਓ। ਅਕਾਲ ਪੁਰਖ ਜੀ ਦੇ ਉਸ ਬਚਨ ਨੂੰ ਮੁਖ ਤੋਂ ਉਚਾਰਨ ਦੇ ਵੇਲੇ ਹੀ ਲੱਖਾਂ ਜ਼ਿੰਦਗੀਆਂ ਦੇ ਦਰਿਆ ਜਿਹੜੇ ਸੀ ਚੱਲ ਪਏ। ਲੱਖ ਸ਼ਬਦ ਭਾਰਾ ਕਰਕੇ ਬੋਲਣਾ ਹੈ ਸੰਗਤ ਜੀ, ਇਹ ਗਿਣਤੀ ਵਾਲਾ ਲੱਖ ਹੈ। ਕੁਦਰਤ ਕਵਣ ਕਹਾ ਵਿਚਾਰ, ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਫਰਮਾਉਂਦੇ ਨੇ, ਐ ਪਿਆਰੇ ਪਰਮਾਤਮਾ ਜੀ, ਤੇਰੀ ਬਣਾਈ ਹੋਈ ਕੁਦਰਤ ਨੂੰ ਕਿਤਨਾ ਕੁ ਵਿਚਾਰ ਕੇ ਤੇ ਕਿਤਨਾ ਕੁ ਵੱਡਾ ਉਸ ਦਾ ਵਿਸਥਾਰ ਮੈਂ ਆਖ ਸਕਾਂ, ਨਹੀਂ ਆਖਿਆ ਜਾ ਸਕਦਾ। ਵਾਰਿਆ ਨਾ ਜਾਵਾ ਏਕ ਵਾਰ। ਹੇ ਵਾਹਿਗੁਰੂ ਪਰਮੇਸ਼ਰ ਜੀ, ਜੋ ਤੇਰਾ ਸਾਰਾ ਪਸਾਰਾ ਹੈ ਉਹਦੇ ਉੱਪਰੋਂ ਦੀ ਵਲ ਕੇ ਇੱਕ ਵਾਰ ਵੀ ਨਹੀਂ ਆਇਆ ਜਾ ਸਕਦਾ। ਭਾਵ ਆਪਣੀ ਸੁਰਤੀ ਦੇ ਗਿਆਨ ਨੂੰ ਤੇਰੇ ਸਾਰੇ ਪਸਾਰੇ ਦੇ ਆਲੇ ਦੁਆਲੇ ਨਹੀਂ ਘੁਮਾਇਆ ਜਾ ਸਕਦਾ। ਔਰ ਦੂਸਰਾ ਅਰਥ ਹੈ ਏਕ ਵਾਰ, ਵਾਰ ਦਾ ਅਰਥ ਹੈ ਵਾਲ। ਹੇ ਪਰਮੇਸ਼ਰ ਜੀ, ਤੇਰੇ ਇੱਕ ਵਾਲ ਦਾ ਵੀ ਮਹਾਰਾਜ ਪਾਤਸ਼ਾਹ ਜੀ ਅਸੀਂ ਗਿਆਨ ਪ੍ਰਾਪਤ ਨਹੀਂ ਕਰ ਸਕਦੇ। ਤੇਰੇ ਇੱਕ ਇੱਕ ਰੋਮ ਦੇ ਵਿੱਚ ਕਰੋੜਾਂ ਕਰੋੜਾਂ ਬ੍ਰਹਿਮੰਡ ਵਸਦੇ ਨੇ। ਜੋ ਤੁਧ ਭਾਵੈ, ਭਾਵੈ ਤੇ ਵਿਸਰਾਮ, ਵਵੇ ਦੀਆਂ ਦੁਲਾਈਆਂ ਦਾ ਖਿਆਲ ਰੱਖਣਾ, ਭਾਵੇ ਨਹੀਂ ਬੋਲਣਾ, ਵਵੇ ਦੁਲਾਈਆਂ ਵੈ ਭਾਵੈ। ਸਾਈ ਭਲੀ ਕਾਰ, ਸਾਈ ਦਾ ਅਰਥ ਹੈ ਉਹ ਹੀ ਸਾਡੇ ਲਈ ਕਾਰ ਜਿਹੜੀ ਹੈ ਚੰਗੀ ਹੈ, ਜੋ ਵਾਹਿਗੁਰੂ ਪਰਮੇਸ਼ਰ ਜੀ ਤੈਨੂੰ ਭਾਵੰਦੀ ਹੈ। ਤੂੰ ਸਦਾ ਸਲਾਮਤ ਨਿਰੰਕਾਰ। ਤੂੰ ਦੇ ਥੱਲੇ ਦੁਲੈਂਕੜ ਔਰ ਉੱਪਰ ਟਿੱਪੀ ਨਹੀਂ ਹੈਗੀ, ਇਸ ਲਈ ਟਿੱਪੀ ਨਾਲ ਉਚਾਰਨ ਤੂੰ ਹੁੰਦਾ ਹੈ। ਇਹ ਹੈ ਤੂੰ, ਤੂੰ ਸਦਾ, ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ, ਤੂੰ ਸਦਾ ਹੀ ਬੀਤੇ ਹੋਏ ਸਮੇਂ ਵਿੱਚ, ਵਰਤਮਾਨ ਅਤੇ ਭਵਿੱਖਤ ਸਮੇਂ ਦੇ ਵਿੱਚ ਸਲਾਮਤ, ਸਲਾਮਤ ਹੈ, ਨਵਾਂ ਨਰੋਆ ਹੈ ਹੇ ਪਰਮਾਤਮਾ। ਨਿਰੰਕਾਰ, ਹੇ ਨਿਰਆਕਾਰ ਪਰਮਾਤਮਾ, ਤੇਰਾ ਕੋਈ ਇੱਕ ਆਕਾਰ ਨਿਸ਼ਚਿਤ ਕੀਤਾ ਹੋਇਆ ਨਹੀਂ ਹੈ, ਲੇਕਿਨ ਤੂੰ ਸਦਾ ਹੀ ਸਲਾਮਤ ਬਰਕਰਾਰ ਹੈ ਅਤੇ ਨਵਾਂ ਨਿਰੋਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।